ਪੈਟਰੋਲ ਪੰਪਾਂ ਤੇ ਲਗਾਤਾਰ ਲੁੱਟਾ ਖੋਹ ਆਦੀਆਂ ਵਾਰਦਾਤਾਂ ਕਰਨ ਵਾਲੇ ਪਿਸਤੌਲ ਸਮੇਤ ਗ੍ਰਿਫਤਾਰ ਸਾਥੀ ਦੀਪਾਲ ਜਾਰੀ ਵਿਰੋਧ ਕਰਨ ਵਾਲੇ ਨੂੰ ਮਾਰ ਦਿੰਦੇ ਸੀ ਗੋਲੀ ਪੈਟਰੋਲ ਪੰਪ ਦੇ ਕਰੰਦੇ ਦਾ ਵੀ ਕੀਤਾ ਸੀ ਕਤਲ 17 ਮਾਰਚ ਨੂੰ ਸਠਿਆਲੀ ਪੁਲ ਨੇੜੇ ਪੰਜਾਬ ਇਲੈਕਟ੍ਰੋਨਿਕ ਵਰਲਡ ਸ਼ੋਰੂਮ ਤੇ ਮੋਟਰਸਾਈਕਲ ਸਵਾਰ ਦੋ ਨੌਜਵਾਨਾਂ ਵੱਲੋਂ ਸ਼ੋਰੂਮ ਦੇ ਮਾਲਕ ਨੂੰ ਮਾਰ ਦੇਣ ਦੀ ਨੀਅਤ ਨਾਲ ਗੋਲੀ ਚਲਾ ਕੇ ਜ਼ਖਮੀ ਕਰ ਦਿੱਤਾ ਸੀ ਜਿਸ ਤੋਂ ਬਾਅਦ ਥਾਣਾ ਕਾਨੂੰਨਵਾਨ ਵਿਖੇ ਦੋ ਦੋਸ਼ੀਆਂ ਖਿਲਾਫ ਮਾਮਲਾ ਦਰਜ ਕੀਤਾ ਗਿਆ ਸੀ। ਮੁਕਦਮੇ ਦੀ ਤਫ਼ਤੀਸ਼ ਸਪੈਸ਼ਲ ਟੀਮਾਂ ਬਣਾ ਕੇ ਟੈਕਨੀਕਲ ਤਰੀਕੇ ਰਾਹੀਂ ਕਰਵਾਈ ਗਈ। ਤਾਂ ਖੁਲਾਸਾ ਹੋਇਆ ਕਿ ਵਾਰਦਾਤ ਸਾਹਿਬ ਸਿੰਘ ਪੁੱਤਰ ਸਰਵਰਨ ਸਿੰਘ ਵਾਸੀ ਬੁੱਟਰ ਕਲਾ ਅਤੇ ਬਲਦੇਵ ਸਿੰਘ ਵਾਸੀ ਨਸੀਰਪੁਰ ਵੱਲੋਂ ਕੀਤੀ ਗਈ ਹੈ। ਮਾਮਲੇ ਦੇ ਇੱਕ ਦੋਸ਼ੀ ਸਾਹਿਬ ਸਿੰਘ ਨੂੰ ਅਗਲੇ ਦਿਨ ਹੀ ਗ੍ਰਿਫਤਾਰ ਕਰਕੇ ਵਾਰਦਾਤ ਵਿੱਚ ਵਰਤਿਆ ਗਿਆ। पिस्टल बत्ती बोर्ज समेत मैगजीन ਅਤੇ ਇੱਕ ਖਿਡੋਨਾ ਪਿਸਟਲ ਵੀ ਬਰਾਮਦ ਕੀਤਾ ਗਿਆ। ਸਾਹਿਬ ਸਿੰਘ ਵੱਲੋਂ ਬਲਦੇਵ ਸਿੰਘ ਨਾਲ ਮਿਲ ਕੇ ਲਗਾਤਾਰ ਪੈਟਰੋਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਸੀ। ਅਤੇ ਵਿਰੋਧ ਕਰਨ ਵਾਲੇ ਨੂੰ ਇੱਕ ਗੋਲੀ ਮਾਰ ਦਿੰਦੇ ਸਨ। ਇਸੇ ਕੜੀ ਵਿੱਚ ਇਹਨਾਂ ਨੇ ਉਦਨਵਾਲ ਦੇ ਇੱਕ ਪੈਟਰੋਲ ਪੰਪ ਦੇ ਹਿਮਾਚਲ ਦੇ ਰਹਿਣ ਵਾਲੇ ਕਰਿੰਦੇ ਨੂੰ ਗੋਲੀ ਮਾਰ ਕੇ ਕਤਲ ਕੀਤਾ ਸੀ। अति उस एक साथी नो भी गोली मार के जख्मी किया सी एना वालों होर भी कई वारदाता नो अंजाम दिता गया सी अति कुल सात मुकदमे साहिब सिंह दे खिलाफ लुट्टा खोहा अति चोरी दे दर्ज हन जबकि एक नशीले पदार्था विरोधी एक्टिव दा मामला भी दर्ज है गुरदासपुर तो पत्रकार डॉक्टर सरबजीत सिंह पिंडर ਡਾਕਟਰ ਨਰਿੰਦਰ ਸਿੰਘ ਕੁਮਾਰ ਤੇ ਜਗੀਰ ਸਿੰਘ ਮੰਡ ਦੀ ਫਾਸਟ نیوز 24 ਟੀਵੀ ਤੇ ਖਾਸ ਰਿਪੋਰਟ ਮਾਨਜੋਗ ਮੁੱਖ ਮੰਤਰੀ ਪੰਜਾਬ ਸ੍ਰੀ ਗੌਰਵ ਯਾਦ ਆਈਪੀਐਸ ਡੀਜੀਪੀ ਪੰਜਾਬ ਉਹਨਾਂ ਵੱਲੋਂ ਭੈੜੇ ਪੁਰਸ਼ਾਂ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਤਹਿਤ ਸ੍ਰੀ ਦੇਤੇ ਆਈਪੀਐਸ ਐਸਐਸਪੀ ਗੁਰਦਾਸਪੁਰ ਉਹਨਾਂ ਦੀ ਅਗਵਾਈ ਦੇ ਵਿੱਚ ਡੀਐਸਪੀ ਰੂਰਲ ਕਲਵਨ ਸਿੰਘ ਮਾਨ ਔਰ ਐਸ ਐਚਓ ਕਨੂਨ ਕਲਵਿੰਦਰ ਸਿੰਘ ਇਹਨਾਂ ਦੇ ਸਮੇਤ ਪੁਲਿਸ ਪਾਰਟੀ ਨੇ ਇੱਕ ਜਿਹੜਾ ਹੈਗਾ ਵੈਪਨ ਜਿਹੜੀ ਕਨਸਾਈਨਮੈਂਟ ਰੈਡੀ ਹੈਗੀ ਹੈ ਇਹਦੇ ਵਿੱਚ ਮਿਤੀ 17 3 25 ਨੂੰ ਸਟਿਆਲੀ ਪੁਲ ਦੇ ਨੇੜੇ ਇਲੈਕਟ੍ਰੋ ਸ਼ੋਰੂਮ ਦੇ ਸ਼ੋਰੂਮ ਦੀ ਦੁਕਾਨ ਸੀ ਉੱਥੇ ਕੁਝ ਦੋ ਨੌਜਵਾਨਾਂ ਨੇ ਅ ਫਸ਼ੋਰੂਮ ਤੇ ਫਾਇਰ ਕਰਕੇ ਉਥੋਂ ਕੋ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਤੇ ਉਸੇ ਸਬੰਧੀ ਮਕਰਮਾ ਜਿਹੜਾ ਹੈਗਾ ਮਕਰਮਾ ਨੰਬਰ 15 ਮਿਤੀ 18/3/2025 109 ਬੀ ਐਨ ਐਸ 333 25 ਆਮ ਜਨਰਲ ਮਕਰਮਾ ਅੰਦਰ ਕਰ ਲਿਆ ਸੀ ਤੇ ਮਿਤੀ 18/3/24 ਨੂੰ ਡੀ ਐਸ ਪੀ ਕੁਲਵੰਤ ਸਿੰਘ ਐਸ ਐਚ ਓ ਕਨਵਨ ਇਹਨਾਂ ਨੇ ਆਪਣੀਆਂ ਟੀਮਾਂ ਲਾ ਕੇ ਮਿਹਨਤ ਕਰਕੇ ਟੈਕਨੀਕਲ ਤੇ ਹੋਰ ਜਿਹੜੀ ਸਪੈਸ਼ਲ ਜਿਹੜੀ ਹੈਗੀ ਹੈ ਇੰਟੈਲੀਜੈਂਸ ਲਾ ਕੇ ਦੋਸ਼ੀ ਇਹ ਮਕਦਮੇ ਦਾ ਸਾਹਬ ਸਿੰਘ ਪੁੱਤਰ ਸੁਵੰਦ ਸਿੰਘ ਵਸੇ ਬੋਟਰਕਲਾਂ ਇਹਨੂੰ ਰੈਸਟ ਕੀਤਾ ਸੀ ਤੇ ਇਹਦੇ ਰੈਸਟ ਕਰਕੇ ਇਹਦੇ ਕੋਲ ਇੱਕ ਆਪਣਾ ਵੈਪਨ ਜਿਹੜਾ ਹੈਗਾ ਬੱਤੀਪੁਰ ਪਿਸਟਲ ਤੇ ਸਮੇਤ ਮੈਗਜ਼ਨ ਤੇ ਇੱਕ ਖਡਾਉਣਾ ਪਿਸਤੌਲ ਜਿਹੜਾ ਹੈਗਾ ਇਹਨਾਂ ਨੂੰ ਤਬੰਦ ਕੀਤਾ ਗਿਆ ਸੀ ਸੋ ਇਹਦੇ ਵਿੱਚ ਇਹਦੇ ਵਿੱਚ ਹੋਰ ਪੁਸ਼ੀਸ਼ ਕਰਨ ਤੇ ਇਹਨਾਂ ਨੇ ਮਜੇਦ ਜਿਹੜੀ ਹੈਗੀ ਹੈ ਕੁਝ ਵਾਰ ਤਾਂ ਹੋਰ ਮੰਨੇ ਨੇ ਇੱਕ ਇੱਕ ਥਾਣਾ ਕੁਮਾਨ ਦੇ ਵਿੱਚ ਹੈਗੀ ਹੈ ਫਰੈਂਡਜ਼ ਪٹرول ਪੰਪ ਹੈਗਾ ਉੱਥੋਂ 14400 ਰੁਪਏ ਇਹਨਾਂ ਨੇ ਖੋਹ ਕੀਤੀ ਸੀ ਤੇ ਹਰਕ੍ਰਿਸ਼ਨ ਪٹرول ਪੰਪਸ 48 ਤੋਂ 3600 ਰੁਪਏ ਇੱਕ ਮੋਬਾਈਲ ਫੋਨ ਇਸ ਤੋਂ ਇਲਾਵਾ ਕਸਬਾ ਮਹਿਤਾ ਵਿਖੇ ਇੱਕ ਇਹਨਾਂ ਨੇ ਇੱਕ ਆਦਮੀ ਦੇ ਦੱਤਰ ਮਾਰ ਕੇ ਬੈਕ ਹੋਇਆ ਸੀ ਉਹਦੇ ਵਿੱਚੋਂ 12000 ਰੁਪਏ ਇੱਕ ਪਿਸਤਲ ਬੱਤੀ ਬੋਰ ਦੋ ਮੈਗਜ਼ੀਨ 12 ਰਾਉਂਡ ਜੰਦਾ ਇੱਕ ਮੋਬਾਈਲ ਤੇ ਹੋਰ ਕਾਗਜ਼ਾਤ ਮਿਲੇ ਸੀ ਇਸ ਤੋਂ ਇਲਾਵਾ ਦੋਸ਼ੀਆਂ ਨੇ ਮਿਤੀ 16 ਤੰ 2025 ਨੂੰ ਪਟਰੋਲ ਪੰਪ ਉਧਨਵਾਲ ਵਿਖੇ ਖੋਹ ਕਰਨ ਦੀ ਕੋਸ਼ਿਸ਼ ਕੀਤੀ ਸੀ ਉੱਥੇ ਇਹਨਾਂ ਨੇ ਗੋਲੀ ਚਲਾਈ ਸੀ ਸੋ ਪਟਰੋਲ ਪੰਪ ਦੇ ਕਰੰਦੇ ਨੂੰ ਗੋਲੀ ਲੱਗੀ ਸੀ ਜਿਹਦੀ ਬਾਅਦ ਵਿੱਚ ਦਾਨੇ ਰਾਜ ਮੌਤ ਹੋ ਗਈ ਸੀ ਸੋ ਇਹ ਜਿਹੜੇ ਹੈਗਾ ਇਹਨਾਂ ਨੇ ਮਿਹਨਤ ਕਰਕੇ ਡੀਐਸਪੀ ਸਾਹਿਬ ਤੇ ਐਸਐਚਓ ਨੇ ਇਹ ਦੋਸ਼ੀ ਨੂੰ ਅਰੈਸਟ ਕੀਤਾ ਇਹਦੇ ਨਾਲ ਜਿਹੜਾ ਹੈਗਾ ਦੂਜਾ ਦੋਸ਼ੀ ਬਲਦੇਵ ਸਿੰਘ ਜਿਹੜਾ ਹੈਗਾ ਅਰੈਸਟ ਕਰਨਾ ਬਾਕੀ ਹੈ ਉਹ ਫਰਜ਼ਦਾਰ ਇਹ ਸੀ ਫੋਰਟ ਤਪਤੀਸ਼ ਕਰ ਰਹੇ ਹਨ ਹੋਰ ਕਿਹੜੇ ਕਿਹੜੇ ਮਾਮਲੇ ਦਰਜ ਹਨ ਇਹਨਾਂ ਦੇ ਖਿਲਾਫ ਹੋਰ ਤਿੰਨ ਕੋਈ ਐਨਡੀ ਦੇ ਪਰਚੇ ਦਰਜ ਨੇ ਤੇ ਲੜਾਈ ਝਗੜੇ ਦੇ ਪਰਚੇ ਦਰਜ ਨੇ ਔਰ ਚੋਰੀ ਦੇ ਪਰਚੇ ਦਰਜ ਨੇ ਇਹਨਾਂ ਖਿਲਾਫ ਲਗਾਤਾਰ ਚੋਰੀ ਦੀ ਵਾਰਦਾਤਾਂ ਹੋ ਰਹੀਆਂ ਸੀ ਲੁੱਟ ਖੋਹ ਦੀਆਂ ਵਾਰਦਾਤਾਂ ਹੋ ਰਹੀਆਂ ਸੀ ਜਿਹੜੀਆਂ ਪੈਟਰੋਲ ਪੰਪਾਂ ਦੇ ਉਹ ਸਾਰੀਆਂ ਸੁਲਝਾਈਆਂ ਗਈਆਂ ਆ ਬਿਲਕੁਲ ਇਸ ਤੋਂ ਇਲਾਵਾ ਕਾਫੀ ਜ ਕਾਫੀ ਸੜਿਆ ਯਾਨੀ ਕਿ ਜਿਵੇਂ ਬਟਾਲੀ ਰੀਚ ਜਿਵੇਂ ਪੰਪ ਤੇ ਵਾਰਦਾਤ ਹੋਈ ਸੀ ਪੰਪ ਤੇ ਕਿੰਦਾਣਾ ਮਾਰਿਆ ਸੀ ਸੋ ਪੰਪ ਦੀ ਵਾਰਦਾਤ ਹੈ ਕੋ ਹੋਰ ਜਿਹੜੇ ਹੈਗਾ ਕੁਮਾਨ ਦੂਜਾ ਤੁਹਾਡਾ ਹੈਗਾ ਪਟੌਲ ਪੰਪ ਫਰੈਂਚ ਪਟੌਲ ਪੰਪ ਹੈ ਉੱਥੇ ਹੋਈ ਸੀ ਵਾਰਦਾਤ ਮਤਲਬ ਬਟਾਲੀ ਜਿਹੜੀ ਦੀ ਵਾਰਦਾਤ ਵੀ ਸਟੇਸ ਆਊਟ ਹੋਈਆਂ ਨੇ ਦੋਨੋਂ ਅਰੈਸਟ ਹੋ ਗਏ ਨਹੀਂ ਇੱਕ ਬੰਦਾ ਅਰੈਸਟ ਹੋਇਆ ਇੱਕ ਅਰੈਸਟ ਕਰਨਾ ਬਾਕੀ ਹੈ ਕਿਹੜਾ ਰਹਿ ਗਿਆ ਇਹ ਰਹਿ ਗਿਆ ਤਾਂ ਵਿੱਚ ਬਲਦੀਪ ਸਿੰਘ ਤੋਦਾਰ ਐਨੂਲ ਹੈ ਬਿਲਦੇਪ ਸਿੰਘ ਹੈਗਾ ਬਟਾਲੇ ਚ ਨਸੀਰਪੁਰ ਹੈ